ਅੱਜ ਤੁਹਾਨੂੰ ਅਮਰ ਸਿੰਘ ਚਮਕੀਲਾ ਬਰਸੀ ਦੇ ਵਧੀਆ ਵਧੀਆ ਕਲਿੱਪ ਦਿਖਾਉਂਗਾ। ਆ ਦੇਖੋ, ਫਨੀ ਕਲਿੱਪ ਦਿਖਾਉਣਾ, ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਣਾ। Welcome back to my channel friends, ਅੱਜ ਫੇਰ ਨਵੀਂ ਵੀਡੀਓ ਲੈ ਕੇ ਆਇਆ ਮੈਂ ਅਮਰ ਸਿੰਘ ਚਮਕੀਲਾ ਬਰਸੀ ਦੇ, ਜਿਹੜੀ ਕਿ ਪਿੰਡ ਦੁੱਗਰੀ ਲੁਧਿਆਣਾ ਵਿਖੇ ਬਰਸੀ ਲੱਗੀ ਸੀਗੀ। ਤੁਹਾਨੂੰ ਅੱਜ ਫਨੀ ਕਲਿੱਪ ਤੇ ਕੁਝ ਹੋਰ ਵੀ ਵਧੀਆ ਵਧੀਆ ਕਲਿੱਪ ਦਿਖਾਉਂਗਾ। ਮੈਂ ਤੁਹਾਨੂੰ ਨਾ ਹੁਣ ਸਮਾਧ ਤੇ ਲੈ ਕੇ ਚੱਲਦਾ ਵਾਂ। ਪਹਿਲਾਂ ਮੈਂ ਮਾਹੀ ਸ਼ਰਮਾ ਵਾਲੀ ਵੀ ਵੀਡੀਓ ਬਣਾਈ ਸੀ। ਜੇਕਰ ਤੁਸੀਂ ਮਾਹੀ ਸ਼ਰਮਾ ਵਾਲੀ ਵੀਡੀਓ ਨਹੀਂ ਦੇਖੀ, ਕਿਸ ਤਰ੍ਹਾਂ ਉਹ ਸਟੇਜ ਤੋਂ ਨਿਕਲ ਕੇ ਗਈ ਆ, ਉਹ ਵੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਹੁਣ ਮੈਂ ਤੁਹਾਨੂੰ ਉਧਰ ਸਮਾਧ ਤੇ ਲੈ ਕੇ ਚੱਲਦਾ ਵਾਂ। ਉਹਨਾਂ ਦੇ ਫੈਨ ਬਹੁਤ ਜ਼ਿਆਦਾ ਇੰਜੋਏ ਕਰਦੇ ਪਏ ਸੀਗੇ ਅਮਰ ਸਿੰਘ ਚਮਕੀਲਾ ਜੀ ਦੇ। ਤੁਹਾਨੂੰ ਹੁਣ ਉਧਰ ਸਮਾਧ ਤੇ ਚੱਲਦੇ ਆ, ਉਹ ਵੀ ਤੁਹਾਨੂੰ ਦਿਖਾਊਂਗਾ ਤੇ ਸਮਾਧ ਦੇ ਅੰਦਰੋਂ ਵੀ ਮੈਂ ਵੀਡੀਓ ਬਣਾਈ ਆ, ਉਹ ਵੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਆ ਦੇਖੋ, ਬਰਸੀ ਤੇ ਇਸ ਵਾਰ ਬਹੁਤ ਜ਼ਿਆਦਾ ਰਸ਼ ਸੀਗਾ, ਬਹੁਤ ਜ਼ਿਆਦਾ ਪਬਲਿਕ ਆਈ ਹੋਈ ਸੀਗੀ, ਬਹੁਤ ਦੂਰੋਂ ਦੂਰੋਂ ਆਏ ਹੋਏ ਸੀਗੇ। ਉਹ ਸਾਹਮਣੇ ਜਿਹੜੀ ਆ ਉਹ ਸਮਾਧ ਆ। ਜੇਕਰ ਤੁਸੀਂ ਸਮਾਧ ਵਾਲੀ ਵੀਡੀਓ ਨਹੀਂ ਦੇਖੀ, ਮੈਂ ਲਾਸਟ ਤੇ ਲਿੰਕ ਲਾਉਂਗਾ, ਉਹਦੇ ਤੇ ਕਲਿੱਕ ਕਰਕੇ ਤੁਸੀਂ ਅਮਰ ਸਿੰਘ ਚਮਕੀਲਾ ਦੀ ਸਮਾਧ ਵਾਲੀ ਵੀਡੀਓ ਵੀ ਦੇਖ ਸਕਦੇ ਹੋ। ਸਮਾਧ ਦੇ ਅੰਦਰ ਬਹੁਤ ਪੁਰਾਣੀਆਂ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਜਿਹੜੀਆਂ ਕਿ ਪੁਰਾਣੇ ਅਖਾੜਿਆਂ ਦੀਆਂ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਫਰੈਂਡਸ, ਨਾ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਤੁਹਾਨੂੰ ਉਧਰ ਜਿੱਧਰ ਲੋਕ ਇੰਜੋਏ ਕਰਦੇ ਸੀਗੇ ਉਧਰਲੀ ਸਾਈਡ ਲੈ ਕੇ ਚੱਲਦਾ ਵਾਂ। ਹੁਣ ਆਪਾਂ ਅੱਗੇ ਚੱਲਦੇ ਹਾਂ, ਉੱਥੇ ਦਿਖਾਉਣਾ ਤੁਹਾਨੂੰ।
ਮੰਜੀ ਡਾਲੀ ਘਰਾਂ ਨੂੰ ਮੰਜੀ ਡਾਲੀ, ਇਹ ਪਾਰ ਹੋ ਗਿਆ ਆਪਾਂ ਧਰਮ ਨਾਲ, ਪਾਰ ਹੋ ਗਿਆ ਆਪਾਂ ਧਰਮ ਨਾਲ।
ਹੁਣ ਤੁਹਾਨੂੰ ਨਾ ਉਧਰ ਸਟੇਜ ਵਾਲੀ ਸਾਈਡ ਤੇ ਲੈ ਕੇ ਚੱਲਦਾ ਵਾਂ। ਉਧਰ ਸਟੇਜ ਤੇ ਵੀ ਬਹੁਤ ਵਧੀਆ ਵਧੀਆ ਸਿੰਗਰ ਆਏ ਹੋਏ ਸੀਗੇ। ਜੇਕਰ ਤੁਸੀਂ ਸਿੰਗਰਾਂ ਵਾਲੀ ਵੀ ਵੀਡੀਓ ਦੇਖਣੀ ਆ, ਉਹ ਵੀ ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ। ਫਰੈਂਡਸ, ਮੈਂ ਬਰਸੀ ਦੀਆਂ ਬਹੁਤ ਵਧੀਆ ਵਧੀਆ ਕਲਿੱਪ ਬਣਾਏ ਹੋਏ ਨੇ, ਉਹ ਸਾਰੇ ਕਲਿੱਪ ਮੈਂ ਆਪਣੇ ਚੈਨਲ ਤੇ ਪਾਏ ਹੋਏ ਨੇ। ਆ ਉੱਪਰ ਲਿੰਕ ਆਉਂਦਾ, ਇਹਦੇ ਤੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ।